ਹੁਣ ਦਰਸ਼ਨ ਕਰਨ ਲੱਗੇ ਆ ਗੁਰੂ ਨਾਨਕ ਪਾਤਸ਼ਾਹ, ਸਿੱਖਾਂ ਦੇ ਪਹਿਲੇ ਗੁਰੂ ਜੀ ਦਾ ਚੋਲਾ ਸਾਹਿਬ ਦੇ। ਤੇ ਇਹ ਜਿਹੜੇ ਚੌਂਕ 'ਚ ਆਪਾਂ ਖੜੇ ਹੋਏ ਆ, ਜਿਹੜਾ ਸਿੱਧਾ ਸਾਹਮਣੇ ਰਸਤਾ ਦਿਖਦਾ ਪਿਆ ਤੁਹਾਨੂੰ, ਇਹ ਸਿੱਧਾ ਜਾ ਰਿਹਾ ਹੈ ਗੁਰਦੁਆਰਾ ਸਾਹਿਬ, ਮੇਨ ਗੁਰਦੁਆਰਾ ਸਾਹਿਬ, ਜਿੱਥੇ ਬਾਬੇ ਜੀਤੇ ਰੰਧਾਵੇ ਦਾ ਖੂਹ ਹੈ। ਤੇ ਇਹ ਰਸਤਾ ਜਿਹੜਾ ਹੈ ਸਿੱਧਾ ਕੋਰੀਡੋਰ ਨੂੰ ਚੜ੍ਹ ਗਿਆ ਹੈ। ਤੁਸੀਂ ਸੜਕਾਂ ਦੇ ਉੱਤੇ ਜਾ ਰਹੇ, ਕਾਰਾਂ ਆ ਰਹੀਆਂ ਜਾ ਰਹੀਆਂ, ਇਹ ਕੋਰੀਡੋਰ ਨੂੰ ਜਾਂਦਾ ਹੈ। ਤੇ ਕੋਰੀਡੋਰ ਇਹ ਜਿਹੜਾ ਹੈ ਉਹਦੇ ਨਾਲ ਹੀ ਜਿਹੜਾ ਕਿ ਬਾਰਡਰ ਦੇ ਉੱਤੇ ਤਾਰ ਦੇ ਨਾਲ ਤੁਸੀਂ ਜਿਹੜਾ ਹੈ ਉੱਥੋਂ ਟੈਲੀਸਕੋਪ ਜਿਹੜੀ ਹੁੰਦੀ ਆ ਉਹਨਾਂ ਜਿਹੜੀ ਦੂਰਬੀਨ ਹੁੰਦੀ ਆ, ਉਹਦੇ ਨਾਲ ਤੁਸੀਂ ਜਿਹੜਾ ਹੈ ਬਾਈਨਾਕੂਲਰਸ ਦੇ ਨਾਲ ਦੇਖ ਸਕਦੇ ਹੋ ਪਾਕਿਸਤਾਨ ਕਰਤਾਰਪੁਰ ਸਾਹਿਬ ਜਿਹੜਾ ਕੋਰੀਡੋਰ ਦਾ ਗੁਰਦੁਆਰਾ ਹੈ। ਸਾਹਮਣੇ ਰੋਡ ਜਿਹੜਾ ਹੈ ਉਧਰ ਨੂੰ ਜਾਂਦਾ ਪਿਆ ਹੈ। ਤੇ ਇਹ ਜਿਹੜਾ ਸਾਹਮਣੇ ਰੋਡ ਹੈ ਸਿੱਧਾ ਨਿਕਲ ਜਾਂਦਾ ਹੈ ਆਪਣਾ ਬਟਾਲਾ ਅੰਮ੍ਰਿਤਸਰ ਸਾਈਡ ਨੂੰ, ਗੁਰਦਾਸਪੁਰ ਸਾਈਡ ਨੂੰ ਨਿਕਲ ਜਾਂਦਾ ਹੈ। ਤੇ ਹੁਣ ਇੱਥੋਂ ਆਪਾਂ ਜਿਹੜਾ ਅੱਜ ਦਰਸ਼ਨ ਕਰਨੇ ਹੈ ਸ਼੍ਰੀ ਗੁਰੂ ਨਾਨਕ ਪਾਤਸ਼ਾਹ ਦੇ ਚੋਲਾ ਸਾਹਿਬ ਦੇ ਦਰਸ਼ਨ ਕਰਨੇ ਹੈ। ਤੇ ਚੋਲਾ ਸਾਹਿਬ ਦਾ ਜਿਹੜਾ ਇਤਿਹਾਸ ਹੈ ਉਹ ਵੀ ਆਪਾਂ ਦੇਖਾਂਗੇ। ਉਹ ਜੋ ਚੋਲਾ ਹੈ, ਜੋ ਮਹਾਰਾਜ ਦਾ ਵਸਤਰ ਹੈ ਜਿਹੜਾ ਉਹਨਾਂ ਨੇ ਪਹਿਨਿਆ ਸੀ, ਤੇ ਉਹ ਬੇਸਿਕਲੀ ਉਹਨੂੰ ਹੀ ਚੋਲਾ ਸਾਹਿਬ ਕਹਿੰਦੇ ਆ। ਤੇ ਚੱਲਦੇ ਹਾਂ ਅੱਗੇ, ਦਰਸ਼ਨ ਕਰਦੇ ਹਾਂ। ਇਹ ਗੁਰਦੁਆਰਾ ਜਿਹੜਾ ਹੈ ਅੱਠ ਨੁਕਰਾ ਖੂਹ ਹੈ ਜੀ ਇਹ ਵਾਲਾ। ਤੇ ਇਹਦਾ ਹੈ ਜੀ ਬਾਬਾ ਕਾਬਲੀ ਮੱਲ ਜੀ, ਜੋ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਨੌਵੀਂ ਪੀੜ੍ਹੀ ਵਿੱਚੋਂ ਸਨ। ਉਹਨਾਂ ਨੇ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਪਵਿੱਤਰ ਚੋਲਾ ਸਾਹਿਬ ਬਲਖ ਬੁਖਾਰੇ ਤੋਂ ਲਿਆ ਕੇ ਸਭ ਤੋਂ ਪਹਿਲਾਂ ਇੱਕੀ ਫੱਗਣ ਨੂੰ ਇਸ ਸਥਾਨ 'ਤੇ ਸਥਾਪਿਤ ਕੀਤਾ ਸੀ। ਇਸ ਸਥਾਨ ਦੇ ਪੁਰਾਤਨ ਗੁੰਬਦ ਵੀ ਮੌਜੂਦ ਹੈ। ਇਸ ਸਥਾਨ 'ਤੇ ਚੋਲਾ ਸਾਹਿਬ ਦਾ ਪ੍ਰਕਾਸ਼ ਕੀਤਾ ਜਾਂਦਾ ਸੀ। ਉੱਥੇ ਹੁਣ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਜਾਂਦਾ ਹੈ। ਇਸ ਗੁਰੂ ਸਾਹਿਬ ਅੰਦਰ ਬਾਬਾ ਸ਼੍ਰੀ ਚੰਦ ਜੀ ਦਾ ਅੱਠ ਨੁਕਰਾ ਖੂਹ ਵੀ ਮੌਜੂਦ ਹੈ, ਜਿਸ ਦੇ ਜਲ ਨਾਲ ਇਸ਼ਨਾਨ ਕਰਨ ਤੇ ਅਠਾਰਾਂ ਦਾ ਰੋਗ ਦੂਰ ਹੁੰਦਾ ਹੈ, ਅਠਾਰਾਂ ਦਾ ਰੋਗ ਜਿਹੜਾ ਹੈ ਦੂਰ ਹੁੰਦਾ ਹੈ। ਆਓ ਆਪਾਂ ਦਰਸ਼ਨ ਕਰਦੇ ਹਾਂ ਗੁਰੂ ਨਾਨਕ ਪਾਤਸ਼ਾਹ ਜੀ ਦਾ ਇਤਿਹਾਸਕ ਸਥਾਨਾਂ ਦੇ। ਅੱਜ ਅੱਠ ਨੁਕਰਾ ਜਿਹੜਾ ਖੂਹ ਹੈ ਇਹ ਬਾਬਾ ਸ੍ਰੀ ਚੰਦ ਜੀ ਦਾ ਹੈ, ਜੋ ਕਿ ਗੁਰੂ ਨਾਨਕ ਪਾਤਸ਼ਾਹ ਦੇ ਬੇਟੇ ਸਨ। ਇਹ ਤੁਸੀਂ ਖੂਹ ਜੋ ਦੇਖ ਰਹੇ ਹੋ। ਧੰਨ ਧੰਨ ਬਾਬਾ ਸ੍ਰੀ ਚੰਦ ਜੀ ਇਤਿਹਾਸਕ ਅੱਠ ਨੁਕਰਾ ਖੂਹ, ਇਸ ਜਲ ਨਾਲ ਇਸ਼ਨਾਨ ਕਰਨ ਨਾਲ ਅਠਾਰਾਂ ਦਾ ਰੋਗ ਜਿਹੜਾ ਹੈ ਦੂਰ ਹੁੰਦਾ ਹੈ। ਤੇ ਇਹਦੇ ਆਪਾਂ ਦਰਸ਼ਨ ਜਿਹੜੇ ਹੈ, ਦੀਦਾਰੇ ਜਿਹੜੇ ਹੈ ਅੰਦਰ ਤੋਂ ਵੀ ਕਰ ਸਕਦੇ ਹਾਂ।
ਅੱਗੇ ਹੈ ਦਰਬਾਰ ਸਾਹਿਬ। ਦਰਬਾਰ ਸਾਹਿਬ ਦੇ ਦਰਸ਼ਨ ਕਰਦੇ ਹਾਂ, ਜਿੱਥੇ ਅੱਠ ਨੁਕਰਾ ਖੂਹ ਸਾਹਿਬ ਹੈ, ਉੱਥੋਂ ਦੇ ਦਰਬਾਰ ਸਾਹਿਬ ਦੇ ਦਰਸ਼ਨ ਜਿਹੜੇ ਹੈ ਕਰਦੇ ਹੈ।
ਤੇਰਾਂ ਤਰੀਕ ਪਈ ਦੀ ਤੇਰਾਂ ਮਾਰਚ, ਤੇਰਾਂ ਮਾਰਚ ਨੂੰ ਆਣ ਕੇ ਆ ਜਾਣਾ।
ਧੰਨ ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਦੇ ਬੇਟੇ ਦਾ
ਹਾਂਜੀ ਹਾਂਜੀ, ਮੈਂ
ਸਥਾਨ ਹੈ ਜੀ ਅੱਠ ਨੁਕਰਾ ਖੂਹ।
ਹਾਂ, ਚੜ੍ਹਦੀ ਹੋ ਗਈ ਜੇ, ਮੈਂ ਆਪ ਬੜੀ ਕਿਰਪਾ ਦਾ।
ਇੱਥੇ ਪਹਿਲੇ ਪ੍ਰਕਾਸ਼ ਕਰਦੇ ਸੀ ਗੁਰੂ ਨਾਨਕ ਪਾਤਸ਼ਾਹ ਦੇ ਚੋਲੇ ਦਾ, ਤੇ ਅੱਜ ਕੱਲ੍ਹ ਜਿਹੜਾ ਹੈ ਇੱਥੇ
ਤੇਰਾਂ ਤਰੀਕ ਨੂੰ ਹਾਜ਼ਰੀ। ਕਹਿੰਦੀ ਮੈਂ ਛੁੱਟੀ ਕਿੱਧਰ ਮਿਲਿਆ ਜੀ।
ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ। ਬਾਬਾ ਜੀ ਤੋਂ ਪ੍ਰਸਾਦ ਲੈਂਦੇ ਹਾਂ ਤੇ ਵੱਧਦੇ ਹਾਂ ਫਿਰ।
ਉਹ ਤਾਂ ਮੈਂ ਤੁਹਾਨੂੰ ਹਿਸਾਬ ਲਾਉਣ ਡਿਆ।
ਸਤਿਗੁਰ ਸੱਚੇ ਪਾਤਸ਼ਾਹ ਜੀ।
ਮੈਨੂੰ ਤਿੰਨ ਕੁ ਛੁੱਟੀਆਂ ਚਾਹੀਦੀਆਂ ਯਾਰ।
ਨਿਸ਼ਾਨ ਸਾਹਿਬ ਸੁਸ਼ੋਭਿਤ ਹੈ। ਉਸ ਤੋਂ ਬਾਅਦ ਇਹ ਯਾਦਗਾਰ ਹੈ ਜੀ ਬਾਬਾ ਕਾਬਲੀ ਮੱਲ ਜੀ। ਇਹ ਪੁਰਾਤਨ ਜਗ੍ਹਾ ਜੀ। ਹੁਣ ਉਸ ਗੁਰਦੁਆਰਾ ਸਾਹਿਬ ਦੇਖਣ ਉਪਰੰਤ ਆਪਾਂ ਚੋਲਾ ਸਾਹਿਬ ਦੇ ਦਰਸ਼ਨ ਵਾਸਤੇ ਚੱਲਦੇ ਹਾਂ। ਗਲੀ ਦੇ ਵਿੱਚ ਉਸਾਰੀ ਦਾ ਕੰਮ ਚੱਲ ਰਿਹਾ ਹੈ ਜੀ। ਇਸ ਪਵਿੱਤਰ ਦਾ ਸਥਾਨ ਦਾ ਨਾਂ ਜੀ ਸੱਚਖੰਡ ਗੁਰੂ ਨਾਨਕ ਅਸਥਾਨ, ਸ਼੍ਰੀ ਗੁਰੂ ਨਾਨਕ ਦੇਵ ਜੀ ਨਾਲ ਸੰਬੰਧਿਤ ਹੈ ਜੀ। ਆਪਾਂ ਦਰਸ਼ਨ ਕਰਦੇ ਹਾਂ ਇਸ ਧਾਰਮਿਕ ਸਥਾਨ ਦੇ ਵੀ। ਵਾਹਿਗੁਰੂ।
ਅੰਦਰ ਤੋਂ ਜਿਹੜਾ ਦ੍ਰਿਸ਼ ਹੈ ਗੁਰਦੁਆਰਾ ਸਾਹਿਬ ਦਾ ਕੁਝ ਇਸ ਤਰ੍ਹਾਂ ਦਾ ਹੈ। ਮਹਾਰਾਜ ਦਾ ਪ੍ਰਕਾਸ਼ ਹੋਇਆ ਪਿਆ ਜੀ। ਔਰ ਬਾਬਾ ਜੀ ਤੋਂ ਪ੍ਰਸਾਦ ਦੀ ਦਾਤ ਲੈਂਦੇ ਹਾਂ ਤੇ ਅੱਗੇ ਚੋਲਾ ਸਾਹਿਬ ਬਾਬਾ ਜੀ ਦੇ ਦਰਸ਼ਨ ਕਰਨ ਪਹੁੰਚਦੇ ਹਾਂ ਜੀ। ਇਹ ਬੜਾ ਇਤਿਹਾਸਕ ਸਥਾਨ ਹੈ ਜੀ। ਡੇਰਾ ਬਾਬਾ ਨਾਨਕ ਦਾ ਬਹੁਤ ਪੁਰਾਣਾ ਸੰਬੰਧ ਹੈ ਸਿੱਖੀਜ਼ਮ ਦੇ ਨਾਲ। ਇਹ ਜੋ ਤੁਸੀਂ ਗਲੀ ਦੇਖ ਰਹੇ ਹੋ ਸਿੱਧੀ ਹੈ ਚੋਲਾ ਸਾਹਿਬ ਜਿਹੜਾ ਹੈ ਬਾਬਾ ਜੀ ਦਾ, ਉੱਥੇ ਜਾਂਦੀ ਹੈ।
ਕੀ ਹਾਲ ਹੈ? ਰੋਟੀ ਰਾਟੀ ਨਹੀਂ ਖਾਧੀ?
ਹਾਂਜੀ।
ਰੋਟੀ ਰਾਟੀ ਖਾਧੀ?
ਇਤਿਹਾਸ ਲਿਖਿਆ ਪਿਆ ਜੀ ਉੱਪਰ, ਇਤਿਹਾਸਕ ਦਰਸ਼ਨ ਸਥਾਨ ਸ਼੍ਰੀ ਚੋਲਾ ਸਾਹਿਬ। ਇਹ ਬੇਦੀ ਸਾਹਿਬ ਬਾਬਾ ਜੀ ਦੀ ਰਿਹਾਇਸ਼ ਹੈ, ਗੁਰੂ ਨਾਨਕ ਵੰਸ਼ ਦੇ ਵਿੱਚੋਂ ਨੇ। ਇੱਥੇ ਆਪਾਂ ਚੋਲਾ ਸਾਹਿਬ ਦੇ ਜਿਹੜੇ ਹੈ ਦਰਸ਼ਨ ਕਰ ਸਕਦੇ ਹਾਂ।
ਹੁਣ ਕੀ ਕਹਿੰਦਾ?
ਇਹ ਜੋ ਸਥਾਨ
ਉਹ ਕਹਿੰਦਾ ਤੂੰ ਬਹਿ ਜਾ, ਰਾਤ ਨੂੰ ਕਰ ਲਾਂਗੇ ਆਪਾਂ।
ਇਹ ਗੁਰੂ ਨਾਨਕ ਪਾਤਸ਼ਾਹ ਦਾ ਚੋਲਾ ਸਾਹਿਬ ਹੈ ਜੀ, ਜੋ ਉਹਨਾਂ ਨੇ ਆਪਣੇ ਵਿਆਹ ਦੇ ਸਮੇਂ ਪਹਿਨਿਆ ਸੀ।
ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਸਥਾਨ ਹੈ ਜੀ। ਉਹ ਵਾਹਿਗੁਰੂ। ਸੋ ਵੀਡੀਓ ਨੂੰ ਇੱਥੇ ਕਰਦੇ ਹਾਂ ਜੀ ਬੰਦ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ। ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਡੇਰਾ ਬਾਬਾ ਨਾਨਕ ਚੋਲਾ ਸਾਹਿਬ ਦੇ ਅਸਥਾਨ ਤੋਂ ਧੰਨਵਾਦ।